सर, किसान नेता डल्लेवाल साहब की तबीयत लगातार खराब होती जा रही है। अभी तक आपको क्या लगता है कि क्या कार्रवाई होनी चाहिए?
ਦੇਖੋ, ਮੈਂ ਤਾਂ ਪਿਛਲੇ ਪੰਜ ਸਾਲ ਤੋਂ ਕਹਿ ਰਿਹਾ ਔਰ ਇਹ ਮੇਰਾ ਦੂਸਰਾ ਟੈਨਿਓਰ ਲੋਕ ਸਭਾ ਸ਼ੁਰੂ ਹੋ ਗਿਆ। ਇਹ ਜਿਹੜੀ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਇਹ ਕਿਸਾਨਾਂ ਦੇ ਕਿਸੇ ਮਸਲੇ ਦਾ ਹੱਲ ਕਰਨ ਦੇ ਇਹਨਾਂ ਦੀ ਦਿਲਚਸਪੀ ਨਹੀਂ ਹੈ। ਡੱਲੇ ਸਾਹਿਬ ਸਾਹਿਬ ਦੀ ਤਬੀਅਤ ਖਰਾਬ ਹੋ ਰਹੀ ਆ, ਉਹਨਾਂ ਦੀ ਉਮਰ ਜ਼ਿਆਦਾ, ਇਹ ਤਾਂ ਉਹਨਾਂ ਨੂੰ ਬੈਠਣ ਦੀ ਜ਼ਰੂਰਤ ਨਹੀਂ ਸੀ। ਇਹਨਾਂ ਦਾ ਆਪਣਾ ਵਾਅਦਾ ਸੀ ਨਵੰਬਰ ਦੋ ਹਜ਼ਾਰ ਇੱਕੀ ਪ੍ਰਧਾਨ ਮੰਤਰੀ ਜੀ ਦਾ ਕਿ ਤੁਸੀਂ ਐਜੀਟੇਸ਼ਨ ਬੰਦ ਕਰੋ, ਮੈਂ ਕਮੇਟੀ ਬਣਾ ਕੇ ਐਮਐਸਪੀ ਦੇ ਸਾਰੇ ਮਸਲੇ ਹੱਲ ਕਰ ਦਿਆਂਗਾ। ਉਹ ਉੱਠ ਕੇ ਚਲੇ ਗਏ। ਹੁਣ ਉਸ ਗੱਲ ਨੂੰ ਤਿੰਨ ਸਾਲ ਹੋ ਗਏ ਆ, ਕੋਈ ਮਸਲੇ ਦਾ ਹੱਲ ਨਹੀਂ ਕਰ ਰਹੇ। ਮੈਂ ਇਸ ਕਰਕੇ ਇਹ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਅੱਜ ਵੀ ਮੈਂ ਬੋਲੂੰਗਾ ਪਾਰਲੀਮੈਂਟ 'ਚ ਕਿ ਕਿਸਾਨਾਂ ਦੇ ਮਸਲੇ ਹੱਲ ਕਰੋ, ਉਹਨਾਂ ਦਾ ਐਮਐਸਪੀ ਦਾ ਕਾਨੂੰਨ ਬਣਾਓ, ਉਹਨਾਂ ਦਾ ਜਿਹੜਾ ਪੈਡੀ ਪ੍ਰੋਕਿਉਰਮੈਂਟ 'ਚ ਨੁਕਸਾਨ ਹੋਇਆ, ਜਿਹੜਾ ਉਹਨਾਂ ਨੂੰ ਕੱਟ ਲੱਗੇ ਆ, ਉਹ ਉਹਨਾਂ ਨੂੰ ਪੈਸੇ ਉਹਨਾਂ ਨੂੰ ਕੰਪਨਸੇਟ ਕਰੋ, ਔਰ ਜਿਹੜਾ ਡੀਏਪੀ ਔਰ ਯੂਰੀਆ ਦਾ ਪੰਜਾਬ 'ਚ ਘਾਟਾ ਹੈਗਾ ਉਹਨੂੰ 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 ਤੁਸੀਂ ਪੂਰਾ ਕਰੋ।